ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਵੀਰੇ ਬਠਿੰਡਾ, ਬਾਈ ਮੇਵਾ ਸਿੰਘ ਦੇ ਘਰੋਂ ਦੋਸਤੋ ਵੀਡੀਓ ਬਣਾਉਣੇ ਆਪਾਂ। ਦੋ ਨਗ ਬਾਈ ਨੇ ਸੇਲ ਕਰਨੇ ਆ। ਇੱਕ ਤਾਂ ਦੋਸਤੋ ਘਰ ਦੀ ਪਾਲੀ ਹੋਈ ਦੂਸਰਾ ਸੂਆ ਸੂਈ ਹੋਈ ਇਹ ਤਾਜੀ ਵਹਿੜ ਆ, ਤੇ ਨੰਬਰ ਦੋ ਤੇ ਇੱਕ ਆ ਗਈ ਆਹ ਗੱਭਣ। ਦੋਨਾਂ ਦੀ ਡਿਟੇਲ ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਜਿਹੜੀ ਸੂਈ ਸਵਾਈ ਆ ਦੋਸਤੋ, ਇਹਦਾ ਮੌਕੇ ਤੇ ਹੁਣ ਕਿੰਨਾ ਦੁੱਧ ਤਿਆਰ ਆ ਤੇ ਕੀ ਮੁੱਲ ਆ, ਉਹ ਵੀਡੀਓ ਦੇ ਵਿੱਚ ਹੋਊਗਾ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਛੇ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਵੀਰੇ ਪੱਚੀ ਦੀ। ਬਾਕੀ ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਆਜੋ ਜੀ, ਵੀਡੀਓ ਸਾਹਮਣੇ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਾਰੇ Ronak dairy farm ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਦੋ ਨਗ ਆ ਗਏ ਆਪਣੇ ਅੱਜ ਸੇਲ ਵਾਲੇ ਜੀ,
ਦੋ ਆ ਗਏ ਆ ਤਾਂ ਦੋ ਤਰੀਕ ਨੂੰ ਸੂਈ ਹੈ।
ਦੋ ਤਰੀਕ ਨੂੰ ਸੂਈ ਆ, ਅੱਜ ਪੰਜ ਹੋ ਗਏ, ਛੇ
ਹਾਂ, ਅੱਜ ਪੰਜ ਹੋ ਗਈ, ਮਗਰ ਇਹਦੇ ਮੇਲ ਕਾਫ ਹੈ।
ਮੇਲ ਕਾਫ ਆ। ਪਹਿਲਣ ਨੇ ਜੀ ਤੁਹਾਡੇ ਕੋਲੇ?
ਹਾਂ, ਤੇ ਪਹਿਲਣ ਨੇ ਦਿੱਤਾ ਬੱਤੀ ਲੀਟਰ ਤੇ ਹੁਣ ਬੌਲਾ ਅਠਾਰਾਂ ਲੀਟਰ ਹੈ,
ਹੂੰ ਤਿੰਨ ਚਾਰ ਦਿਨਾਂ ਦੀ ਸੂਈ ਥੱਲੇ ਅਠਾਰਾਂ ਕਿਲੋ ਬੌਲਾ ਤਿਆਰ ਆ,
ਜਮਾ ਤਿਆਰ ਹੈ ਨੌ ਲੀਟਰ ਡੰਗ ਦਾ।
ਨੌ ਕਿਲੋ ਡੰਗ ਦਾ।
ਹਾਂ,
ਦੇਖੋ ਬਾਈ, ਜਿਹੜੇ ਵੀ ਭਰਾ ਨੇ ਖਰੀਦਣੀ ਆ ਕੋਲੇ ਆ ਜੋ, ਜਿੰਨੇ ਟਾਈਮ ਮਰਜ਼ੀ ਅਗਲਾ ਚੋਲੇ ਹਨਾ,
ਜਿੰਨਾ ਚਿਰ ਮਰਜ਼ੀ ਅਗਲਾ ਤਸੱਲੀ ਕਰੇ ਆਪਦੀ।
ਚਾਰ ਛੇ ਡੰਗ ਜਦੋਂ ਤੁਹਾਡੀ ਬਾਈ ਤਸੱਲੀ ਹੋ ਗਈ, ਬਾਈ ਕਹਿੰਦਾ ਉਦੋਂ ਆਪਣੇ ਨਾਲ ਪੂਰਾ ਕਲੀਅਰ ਸੌਦਾ ਕਰ ਲਈ।
ਬੱਤੀ ਦਾ ਮੰਨ ਕੇ ਲੈ ਜੇ। ਬਾਕੀ ਮੌਸਮ ਪਹਿਲਾਂ ਇਹਨੇ ਗਰਮੀ 'ਚ ਮਤਲਬ ਜੁਲਾਈ ਦੇ ਅਖੀਰ ਜੇ ਚ ਡਰਾਈ ਕੀਤੀ ਹੈ ਇਹ ਵੀਹ ਕਿਲੋ ਤੋਂ, ਤੇ ਹੁਣ ਤਾਂ ਰੁੱਤ ਹੀ ਬਹੁਤ ਆ ਗਈ, ਇਹ ਪੈਂਤੀ ਤੇ ਜਾਊ
ਅੱਛਾ, ਐਤਕੀ ਤੀਹ ਤੋਂ ਪਲੱਸ ਪਲੱਸ ਜਾਊਗੀ ਆਰਾਮ ਨਾਲ, ਤੀਹ ਤੋਂ ਪਲੱਸ ਦੋਸਤੋ।
ਆਰਾਮ ਨਾਲ, ਆਰਾਮ ਨਾਲ।
ਦੂਜਾ ਸੂਆ ਸੂਈ ਹੋਈ ਇਹ ਬੈੜ ਆ। ਬਾਕੀ ਖੋਲ ਕੇ ਤੋੜ ਕੇ ਮੁੱਲ ਵਾਲੀ ਵੀਡੀਓ ਦੇ ਵਿੱਚ ਹੀ ਕਰਵਾਉਂਗਾ। ਇੱਕ ਆਪਣਾ ਦਿਖਾਵਾਂਗੇ ਆਹ ਗੱਭਣ ਆ ਜਿਹੜੀ। ਬਾਕੀ ਦੋਸਤੋ ਪਹਿਲਾਂ ਇਹਨੂੰ ਤੋੜ ਲਓ ਸਰ, ਇਹਨੂੰ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਦੋਸਤੋ, ਘਰ ਦੀ ਪਾਲੀ ਹੋਈ, ਵੀਰ ਕਹਿੰਦਾ ਪਹਿਲਣ ਨੇ ਕਿੰਨਾ ਦੁੱਧ ਦਿੱਤਾ ਸੀ?
ਬੱਤੀ ਲੀਟਰ।
ਪਹਿਲਣ ਨੇ ਦੋਸਤੋ ਬੱਤੀ ਕਿਲੋ ਦੁੱਧ ਦਿੱਤਾ ਸੀ। ਤੇ ਤੇ ਇਸ ਵਾਰ ਦੇਖੋ ਤਿਆਰੀ ਤੁਸੀਂ। ਹੁਣ ਮਾਲਕ ਕਹਿੰਦੇ ਆ ਬੱਤੀ ਤਾਂ ਆਰਾਮ ਨਾਲ ਹੀ ਖੁੱਲਾ ਡੁੱਲਾ ਪਾਊਗੀ। ਅੱਜ ਤਿੰਨ ਚਾਰ ਦਿਨਾਂ ਦੀ ਸੂਈ ਥੱਲੇ ਅਠਾਰਾਂ ਕਿਲੋ ਕਿਹਾ ਸੀ ਬੌਲਾ ਤਿਆਰ ਆ ਹੁਣ, ਅਠਾਰਾਂ ਕਿਲੋ ਬੌਲਾ ਤਿਆਰ ਆ।
ਅਠਾਰਾਂ ਕਿਲੋ ਬੋਲਾ ਤਿਆਰ ਹੈ।
ਬੱਚੇ ਦਾ ਕਰਕੇ ਜ਼ਿਆਦਾ ਉਹ ਕਰਦੀ ਆ ਹਨਾ।
ਹਾਂ, ਬੱਚਾ ਜ਼ਿਆਦਾ ਕਰਦੀ ਆ, ਨਾੜੂਗਾ ਨਾਲ ਆ ਬੱਚੇ ਦਾ
ਹਾਂ, ਨਾੜੂ ਆ ਦੇਖੋ ਵੀਰੇ, ਜਮਾ ਹਜੇ ਤਾਜੀ ਥੋੜੇ ਦਿਨਾਂ ਦੀ ਸੂਈ ਹੋਈ। ਲੋਕਟ ਤੇ ਬਈ ਤਿਲਕ ਨਾ ਜਾਵੇ, ਟਕਾ ਜੇ ਨਾ ਇੱਕ ਗੇੜਾ ਦਵਾਲਾ ਜੇ ਦੰਦੀ ਆ ਤਾਂ ਆਰਾਮ ਨਾਲ ਇੱਕ ਵਾਰੀ ਹੋਰ।
ਬੋਝ ਕੇ।
ਬਾਕੀ ਤੋੜ ਕੇ ਤੁਹਾਨੂੰ ਮੈਂ ਦੁਬਾਰੇ ਦਿਖਾ ਦਿੰਦਾ ਵੀਰੇ, ਕਈ ਵਾਰੀ ਜਾਨਵਰ ਹੁੰਦਾ ਬੱਚੇ ਦਾ ਜ਼ਿਆਦਾ ਕਰਕੇ ਨਾ ਥੋੜੀ, ਕੋਈ ਨਹੀਂ ਮੋੜ ਲਿਆ ਵੀਰੇ, ਕਈ ਵਾਰੀ ਪਸ਼ੂ ਤਿਲਕ ਨਾ ਜਾਵੇ ਯਾਰ। ਹੂੰ ਆ ਤੁਸੀਂ ਕਰੋ ਕੁਆਲਿਟੀ ਚੈੱਕ, ਅਡਰ ਦੀ ਬਹੁਤ ਵਧੀਆ ਵੀਰੇ। ਤੇ ਬਾਕੀ ਜਿੱਡਾ ਲੇਵਾ ਹੋਊ ਦੋਸਤੋ ਫੇਰ ਹੀ ਦੁੱਧ ਪਾਉਂਦਾ ਪਸ਼ੂ ਹਨਾ। ਜਿਹੜੇ ਵੀ ਭਰਾ ਨੇ ਚੰਗੇ ਦੁੱਧ ਵਾਲੀ ਕੋਈ ਦੁੱਧ ਦਾ ਕੰਮ ਵੀਰ ਨਵਾਂ ਕਰਦੇ ਆ, ਤਾਂ ਇਹੋ ਜਿਹੀਆਂ ਜੇ ਚੰਗੀਆਂ ਗਾਵਾਂ ਪਾਵਾਂਗੇ ਤਾਂ ਬਈ ਦੁੱਧ ਦੇ ਚਾਰ ਪੈਸੇ ਬਚਣਗੇ।
ਇੱਕ ਨਾ ਬਾਈ ਬੇਨਤੀ ਹੈ ਸਾਰਿਆਂ ਨੂੰ ਵੀ ਕੋਲੇ ਅਗਲਾ ਆ ਜੇ ਹਨਾ, ਵੀ ਜਿਹੜਾ ਪਰਲਾ ਥਣ ਹੈਗਾ, ਹਾਂ, ਉਹ ਬਾਹਰ ਆ ਖੁੱਲੀਆਂ ਛੱਡੀਆਂ ਹੁੰਦੀਆਂ ਸੀ ਇਹ, ਤੇ ਉਹ ਦੂਜੀ ਗਾਂ ਨੇ ਜੋ ਮਾਰੀ ਟੱਕਰ ਉਹਦੇ ਚ ਤਾਰ ਪੈ ਗਈ ਸੀ ਤੇ ਜ਼ਖਮ ਹੋ ਗਿਆ ਸੀ, ਤੇ ਧਾਰ ਧੂਰ ਦਾ ਕੋਈ ਫਰਕ ਨਹੀਂ, ਇੱਕੋ ਜਿਹਾ ਦੁੱਧ ਆ, ਬਿਲਕੁਲ ਸਹੀ ਹੈਗਾ।
ਹੂੰ ਹਾਂ, ਮੂਰਲਾ। ਹੂੰ ਅੱਛਾ, ਵੀ ਜ਼ਖਮ ਹੋ ਗਿਆ ਸੀ। ਹੂੰ ਵੀ ਕਿਵੇਂ ਮਰਜੀ ਆਪਦੀ ਤਸੱਲੀ ਕਰ ਲੈ ਯਾਰ ਅਗਲਾ, ਹਨਾ।
ਤਸੱਲੀ ਕਰ ਲੈ, ਕਿਉਂ ਕਈ ਵਾਰੀ ਬੰਦਾ ਦੂਰੋਂ ਆਉਂਦਾ, ਅਗਲਾ ਕਹਿੰਦਾ ਦੱਸਿਆ ਨਹੀਂ ਵੀ ਉਹ ਜ਼ਖਮ ਹੋ ਗਿਆ ਸੀ।
ਹਾਂ
ਥਣ ਸਹੀ ਹੈ, ਮੇਰੂ ਸਹੀ ਹੈ ਤੇ ਦੁੱਧ ਜਮਾ ਇੱਕੋ ਜਿਹਾ ਬਰੋਬਰ ਆਉਂਦਾ, ਕਿਉਂ ਕੋਈ ਚੱਕਰ ਨਹੀਂ, ਉਹਦਾ ਜ਼ਖਮ ਹੀ ਹੋਇਆ ਸੀ।
ਵੀ ਹਾਂ ਵੀ ਹਾਂ, ਆਪਣਾ ਦੱਸਣਾ ਫਰਜ਼ ਆ, ਅਗਲਾ ਕਹਦੇ ਵੀ ਆ ਥੋੜਾ ਜ਼ਖਮ ਜਾਂ ਕਿਵੇਂ ਲੱਗਦਾ, ਹਨਾ।
ਹਾਂ ਹਾਂ
ਠੀਕ ਆ, ਠੀਕ ਆ। ਤੇ ਇਹਦਾ ਕੀ ਭਾਰ ਹੋਊਗਾ ਜੀ?
ਭਾ ਇਹਦਾ ਦੇਣ ਲੈਣ ਇੱਕ ਪੰਦਰਾਂ ਹੋਊ, ਇੱਕ ਪੰਦਰਾਂ ਚੋਂ ਛੋੜ ਹੋਊ, ਨਹੀਂ ਤਾਂ ਇਹੋ ਜਿਹੀਆਂ ਗਾਈਆਂ ਦਾ ਚਾਲੀ ਚਾਲੀ ਤੀਹ ਤੀਹ ਮੰਗੀ ਜਾਂਦੇ, ਆਪਾਂ ਲੈਣ ਦੇਣ ਹੀ ਕਰੇ, ਇਹਦੇ ਚੋਂ ਮਾਨਤਾਨ ਖੁੱਲਾ ਹੋ ਜਾਊਗਾ ਬਸ।
ਇੱਕ ਠੀਕ ਆ, ਇੱਕ ਹਾਂ,
ਜੇ ਦੋਨੇ ਇਕੱਠੀਆਂ ਲੈਂਦਾ ਕੋਈ ਫਿਰ ਦੋ ਲੱਖ ਚ ਦੇ ਦਿਆਂਗੇ। ਹਾਂ, ਛੋੜ ਉਹਦੇ ਚੋਂ ਕੋਈ ਨਹੀਂ,
ਫਿਰ ਦੋ ਲੱਖ ਦੇ ਦੇਣਾ। ਠੀਕ ਆ, ਠੀਕ ਆ। ਜੇ ਦੋਸਤੋ ਉਹਦੇ ਬਾਈ ਦੇਣਾ
ਉਹਦੇ ਚ ਅਠਾਈ ਦਿਨ ਰਹਿ ਗਏ, ਅਠਾਈ ਦਿਨ ਰਹਿ ਗਏ, ਉਹਨੇ ਤੀਹ ਲੀਟਰ ਦੁੱਧ ਦਿੱਤਾ।
ਉਹਨੇ ਤੀਹ ਕਿਲੋ। ਅੱਛਾ।
ਹਾਂ, ਉਹ ਉੱਤਰਦੀ ਆਉਂਦੀ ਆ, ਦਿਖਾਓ ਮਾੜਾ ਜਿਹਾ।
ਹੂੰ ਬਾਕੀ ਦੋਸਤੋ ਮੁੱਲ ਆ ਜਿਹੜਾ ਵੀਰ ਨੇ ਇੱਕ ਲੱਖ ਪੰਦਰਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੁੱਲ ਆ।
ਹਾਂ, ਮਾਨਤਾਨ ਹੋ ਜੂ ਖੁੱਲਾ।
ਮਾਨਤਾਨ ਇਹਦੇ ਚੋਂ ਵੀਰ ਵਰਗੇ ਕਹਿੰਦੇ ਕਰ ਦਾਂਗੇ। ਦੁੱਧ ਆ ਜਿਹੜਾ ਵੀਰੇ, ਜਿਹੜੀ ਨੇ ਪਹਿਲਣ ਨੇ ਬੱਤੀ ਕਿਲੋ ਦੇਤਾ ਤੇ ਆਰਾਮ ਨਾਲ ਦੂਸਰੇ ਸੂਏ ਪਾਊਗੀ। ਜਿਹੜੇ ਵੀ ਭਰਾ ਨੇ ਖਰੀਦਣੀ ਆਪਦੀ ਚਾਰ ਡਾਂਗਾ ਕੇ ਚੋ ਸਕਦੇ ਹੋ, ਤਸੱਲੀ ਕਰਕੇ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਨੰਬਰ ਦੋ ਤੇ ਤੁਹਾਨੂੰ ਦਿਖਾ ਦੇਣਾ ਗੱਭਣ ਆ ਜਿਹੜੀ ਅਠਾਈ ਦਿਨ ਅੱਜ ਸੂਣ ਦੇ ਇਹਦੇ ਬਾਕੀ ਆ। ਆ ਜਾਓ ਜੀ, ਇੱਧਰ ਹੀ ਆ ਜਾਓ।
ਨੇੜੇ ਕੱਦ ਕੁੱਦ ਦੇਖੋ ਤੁਸੀਂ, ਛੇ ਛੇ ਫੁੱਟ ਦੋ ਇੰਚ ਕੱਦ ਹੈ, ਇਹਨੇ ਤੀਹ ਪਾਇਆ।
ਬਾਕੀ ਦੇਖੋ ਦੇ ਇਹਨੇ ਪਹਿਲਣ ਨੇ ਕਿੰਨਾ ਕੁ ਪਾਇਆ ਸੀਗਾ ਦੁੱਧ? ਤੀਹ ਕਿਲੋ।
ਹਾਂ,
ਪਹਿਲਣ ਨੇ ਦੋਸਤੋ ਤੀਹ ਕਿਲੋ ਇਹਨੇ ਦੁੱਧ ਪਾਇਆ। ਦੂਸਰਾ ਸੂਆ ਸੁੰਦੀ ਆ, ਅਠਾਈ ਦਿਨ ਅੱਜ ਰਹਿੰਦੇ ਆ, ਨੌਨ ਸੈਕਸਡ ਤੋਂ ਗੱਭਣਾ ਹਨਾ।
ਜਮਾ ਨੌਨ ਸੈਕਸ ਤੋਂ ਗੱਭਣ ਹੈ ਤੇ ਚੀਚੀ ਵਰਗੀ ਧਾਰ ਹੈ, ਮੋਟੀ, ਪੂਰੀ ਸਾਫ ਮੋਟੀ ਧਾਰ
ਧਾਰ ਧੂਰ ਦੀ ਬਹੁਤ ਸਾਫ ਆ। ਠੀਕ ਆ, ਇਹਨੂੰ ਵੀ ਫਿਰ ਖੋਲ ਕੇ ਆਪਾਂ ਬਾਹਰ ਹੀ ਲਿਆਓ ਜੀ, ਤੋਰ ਦਿੰਨੇ ਆ।
ਆ। ਦਿਖਾਈ।
ਤੋਰ ਕੇ ਦੋਸਤੋ ਤੁਹਾਨੂੰ ਆਪਾਂ ਇਹ ਵੀ ਦਿਖਾ ਦਿੰਨੇ ਆ। ਜੇ ਵੀਰ ਕਹਿੰਦਾ ਕੋਈ ਦੋਵੇਂ ਖਰੀਦਦਾ ਤਾਂ ਆਪਾਂ ਦੋ ਲੱਖ ਦੀਆਂ ਕਿਹਾ ਸੀ,
ਹਾਂ, ਉਹਦੇ ਚੋਂ ਛੋੜ ਕੋਈ ਨਹੀਂ ਬਸ।
ਦੋ ਲੱਖ ਚੋਂ ਇੱਧਰ ਉੱਧਰ ਵਾਲਾ ਕੰਮ ਨਹੀਂ ਬਾਈ ਕਹਿੰਦਾ, ਬਸ ਫਿਕਸ ਜਿਹਾ ਕੰਮ ਹੀ ਆ। ਇਹ ਵੀ ਤੀਹ ਪਲੱਸ ਵਾਲੀ ਆ ਤੇ ਇੱਕ ਨੰਬਰ ਵਾਲੀ ਵੀ ਦੋਸਤੋ।
ਕੱਦ ਕੁੱਦ ਦੇਖੋ, ਜਾਤ ਦੇਖ,
ਹਾਂ, ਜਿਹੜੇ ਹਿਸਾਬ ਨਾਲ ਹਜੇ ਅਠਾਈ ਦਿਨ ਬਾਈ ਕਹਿੰਦਾ ਰਹਿੰਦੇ ਆ।
ਕੰਨ ਕੁੰਨ ਛੋਟੇ ਆ ਜਮਾ।
ਹੂੰ ਕੱਦ ਦੀ ਇਹ ਉਹ ਉੱਚੀ ਆ ਗਈ ਥੋੜੀ ਜਿਹੀ ਹਨਾ।
ਹਾਂ,
ਹੂੰ ਬਾਕੀ ਇਹ ਦੇਖੋ ਤੋਰ ਕੇ ਤੁਹਾਨੂੰ ਮੈਂ ਇਹ ਵੀ ਦਿਖਾ ਦਿੰਦਾ। ਅਠਾਈ ਦਿਨਾਂ ਨੂੰ ਤਾਂ ਦੋਸਤੋ ਬਹੁਤ ਜ਼ਿਆਦਾ ਬਣ ਜਾਣਾ।
ਉੱਤਰਦੀ ਆਉਂਦੀ ਆ।
ਇਹ ਵੀਰ ਕਹਿੰਦਾ ਚਲੋ ਅੱਜ ਆਪਾਂ ਵੀਡੀਓ ਬਣਾਉਂਦੇ ਸੀ ਵੀ ਕਵਰ ਕਰ ਦਿਓ ਇੱਕ ਵਾਰ ਤੁਸੀਂ। ਕੋਈ ਭਰਾ ਹੁੰਦੇ ਆ ਵਿੱਚ ਕੱਚਾ ਪਸ਼ੂ ਲੈ ਲੈਂਦੇ ਆ ਚੰਗਾ ਹਨਾ, ਸੰਭਾਲ ਕਰਕੇ। ਆਹ ਦੇਖੋ ਦੋਸਤੋ, ਉਧਰ ਹੀ ਘੁਮਾ ਲਾ ਇੱਕ ਗੇੜਾ ਹੋਰ ਦਵਾ ਦੇ ਬਾਈ। ਹੂੰ ਆਹ ਦੇਖੋ ਵੀਰੇ, ਨੰਬਰ ਆ ਜਿਹੜਾ ਮੇਵਾ ਸਿੰਘ ਦਾ ਹੀ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਧੰਨ ਸਿੰਘ ਖਾਨਾ ਪਿੰਡ ਆ, ਕੋਟ ਫੱਤਾ, ਤੁੰਗ ਵਾਲੀ ਦੇ ਸੈਂਟਰ ਦੇ ਵਿੱਚ। ਲਿਆ ਵੀਰੇ ਮੋੜ ਲਿਆ।
ਹੂੰ ਜਿਹੜੇ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ ਕੋਲੇ ਆਇਓ ਵੀਰੇ, ਜਿਵੇਂ ਮਰਜ਼ੀ ਆਪਦੀ ਤੁਸੀਂ ਚਾਰੇ ਪੱਖਾਂ ਤੋਂ ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ।
ਬੂਥ ਬਾਅਦ ਦਿਖਾ ਤੂੰ, ਐ ਪਈਆ ਜਮਾ ਕੱਦ ਕੁੱਦ।
ਹੂੰ ਆਹ ਦੇਖੋ ਕੱਦ ਬਾਈ ਦਾ ਵੀ ਛੇ ਫੁੱਟ ਆ ਮੁੰਡੇ ਦਾ, ਤੇ ਕੱਦ ਆ ਬੈੜ ਦਾ ਵੀ ਬਹੁਤ ਆ ਵੀਰੇ।
ਇਹ ਤਾਂ ਉੱ- ਹੁਣ ਉੱਤ- ਹਾਂ, ਇਹ ਤਾਂ ਉਤਰਨ ਲੱਗ ਗਈ ਬਸ ਹੁਣ।
ਹੂੰ ਤੇ ਜੇ ਇਹਦਾ ਕੱਲੀ ਦਾ ਜੀ ਕਿਸੇ ਨੇ ਚਾਹਵਾਨ ਹੋਇਆ ਇਹਦਾ ਕੀ ਭਾਅ?
ਕੱਲੀ ਦਾ ਚਾਹਵਾਨ ਹੋਇਆ ਤਾਂ ਪਚਾਨਵੇਂ ਚੋਂ ਮਾਨਤਾਨ ਹੋ ਜਾਊਗਾ।
ਕੱਲੀ ਦਾ ਪਚਾਨਵੇਂ।
ਹਾਂ, ਤੇ ਜਦੋਂ ਤਿਆਰ ਹੋ ਗਈ ਉਦੋਂ ਰੇਟ ਹੋਰ ਹੋਊ,
ਹਾਂ, ਉਦੋਂ ਤਾਂ ਫਿਰ ਗੱਲ ਹੀ ਅੱਡ ਹੋਊਗੀ ਹਨਾ।
ਕਿਉਂ ਤਿਆਰੀ ਇਹਦੀ ਬਾਹਲੀ ਹੁੰਦੀ ਹੈ।
ਹਾਂ, ਉਦੋਂ ਦੋਸਤੋ ਅਲੱਗ ਰੇਟ ਹੋਊ। ਅੱਜ ਦੀ ਘੜੀ ਅਠਾਈ ਦਿਨਾਂ ਦੀ ਕੱਚੀ ਦਾ ਮੁੱਲ ਪਚਾਨਵੇਂ ਕੱਲੀ ਦਾ, ਇਹਦਾ ਮੁੱਲ ਆ ਗਿਆ ਇੱਕ ਪੰਦਰਾਂ। ਦੋਨੇ ਨਗਾਂ ਚੋਂ ਜਿਹੜਾ ਵੀ ਕਿਸੇ ਭਰਾ ਨੂੰ ਪਸੰਦ ਆਉਂਦਾ ਆ ਜਿਓ ਕੋਲੇ, ਤਸੱਲੀ ਕਰਕੇ ਕਰ ਲਿਓ ਵੀਰ ਨਾਲ ਸੌਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।